ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿੱਥੇ ਚੋਣ ਜਾਬਤਾ ਲੱਗਾ ਹੋਇਆ ਉੱਥੇ ਗੈਰ ਸਮਾਜਿਕ ਗਤੀਵਿਧੀਆਂ ਦੇ ਉੱਤੇ ਵੀ ਲਗਾਤਾਰ ਵਿਭਾਗਾਂ ਦੇ ਵੱਲੋਂ ਨਜ਼ਰ ਰੱਖੀ ਜਾ ਰਹੀ ਹੈ ਥਾਣਾ ਫਲੋਰ ਦੀ ਪੁਲਿਸ ਦੇ ਵੱਲੋਂ ਨਾਕੇ ਤੇ ਇੱਕ ਗੱਡੀ ਨੂੰ ਰੋਕਿਆ ਗਿਆ ਜਿਸ ਦੇ ਵਿੱਚੋਂ 1 ਕਿਲੋ ਸੋਨਾ ਬਰਾਮਦ ਹੋਇਆ ਸ਼ੱਕ ਹੋਣ ਦੇ ਕਰਕੇ ਇਸ ਬਾਬਤ GST ਵਿਭਾਗ ਨੂੰ ਵੀ ਸੂਚਿਤ ਕੀਤਾ ਗਿਆ ਤੇ ITO DS ਚਿਮਨ ਨੇ ਸੋਨਾ ਨੂੰ ਕਬਜ਼ੇ ਦੇ ਵਿੱਚ ਲੈ ਕੇ ਦਸਤਾਵੇਜ਼ਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਜਦੋਂ ਦਸਤਾਵੇਜ਼ ਪੁਕਤਾ ਨਾ ਪਾਏ ਗਏ ਤਾਂ ਸੋਨਾ ਸਰਕਾਰੀ ਖਜ਼ਾਨੇ ਦੇ ਵਿੱਚ ਉਹਨਾਂ ਵੱਲੋਂ ਜਮ੍ਹਾਂ ਕਰਵਾ ਦਿੱਤਾ ਗਿਆ ਇਸ ਮਾਮਲੇ ਦੇ ਵਿੱਚ ITO ਨੇ ਕੀ ਜਾਣਕਾਰੀ ਦਿੱਤੀ ਹੈ ਉਹ ਤੁਹਾਨੂੰ ਸੁਣਾ ਦਿੰਨੇ ਆ ਬਿਊਰੋ ਰਿਪੋਰਟ ਦਾ ਏਟੀਵੀ ਹਤੇ ਪੰਜਾਬ ਰੈਣਾ ਲਾਈਵ ਸਰ ਲਗਾਤਾਰ ਇਸ ਮਹੀਨੇ ਦੂਸਰੀ ਵਾਰ ਜਿਹੜਾ 골ਡ ਰਿਕਵਰ ਕੀਤਾ ਹੈ GST ਮੋਬਾਈਲ ਵਿੰਗ ਨੇ ਇਸ ਵਾਰ ਕਿੱਥੋਂ 골ਡ ਰਿਕਵਰ ਹੋਇਆ ਹੈ ਤੇ 골ਡ ਕਿੱਥੇ ਯੂਜ਼ ਹੋਣਾ ਸੀ ਸਭ ਤੋਂ ਪਹਿਲਾਂ ਤੇ ਮੇਰੇ ਵੱਲੋਂ ਸਾਰੇ মিডিਆ ਸੱਜਣਾ ਨੂੰ ਤੇ ਸਾਰੇ ਸਰੋਤਿਆਂ ਸਤਿ ਸ੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤੇ ਮੈਂ মিডিਆ ਸੱਜਣਾ ਨੂੰ ਵਧਾਈ ਦੇਣਾ ਚਾਹਾਂਗਾ ਕਿ ਤੁਹਾਡੀ মিডিਆ ਕਵਰੇਜ ਦੇ ਆਧਾਰ ਤੇ ਲੋਕਾਂ ਨੂੰ ਜਾਗਰੂਕਤਾ ਆਈ ਹੈ ਤੇ ਉਸ ਜਾਗਰੂਕਤਾ ਦੇ ਕਰਕੇ ਉਹਨਾਂ ਨੇ ਡਿਪਾਰਟਮੈਂਟ ਨੂੰ ਇਹੋ ਜੀ ਇਨਫੋਰਮੇਸ਼ਨਸ ਪਹੁੰਚਾਉਣੀ ਹੈ ਸ਼ੁਰੂ ਕਰ ਦਿੱਤੀ ਹੈ ਦੂਸਰੀ ਚੀਜ਼ ਪਏ ਆਪਣੇ ਵਿਭਾਗ ਦੇ ਸੀਨੀਅਰ ਅਫਸਰਾਨ ਦਾ ਵੀ ਧੰਨਵਾਦ ਦਿੰਦੇ ਹਾਂ ਜਿਨ੍ਹਾਂ ਨੇ ਇਹਦੀ ਰੂਪਰੇਖਾ ਲੇਖੀ ਜਿਨ੍ਹਾਂ ਦੇ ਵਿੱਚ ਸਾਡੇ ਈਟੀਸੀ ਪੰਜਾਬ ਸ਼੍ਰੀ ਵਰੁਣ ਰੂਜ਼ਮ ਜੀ ਐਡੀਸ਼ਨਲ ਇਨਵੈਸਟੀਗੇਸ਼ਨ ਮੈਡਮ ਜੀਵਨਜੋਤ ਜੀ ਡਾਇਰੈਕਟਰ ਇਨਵੈਸਟੀਗੇਸ਼ਨ ਸਰਦਾਰ ਜਸਤਨ ਸਿੰਘ ਬਰਾੜ ਜੁਆਇੰਟ ਡਾਇਰੈਕਟਰ ਇਨਵੈਸਟੀਗੇਸ਼ਨ ਜਲੰਧਰ ਮੰਡਲ ਮੈਡਮ ਦਲਜੀਤ ਕੌਰ ਤੇ ਏਟੀਸੀ ਸਾਹਿਬ ਕਮਲਪ੍ਰੀਤ ਸਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਦਿੰਦੇ ਹਾਂ ਜਿਨ੍ਹਾਂ ਨੇ ਹਰ ਤਰ੍ਹਾਂ ਦੀ ਸਪੋਰਟ ਚਾਹੇ ਉਹ ਕਿਸੇ ਵੀ 24 ਘੰਟੇ 'ਚ ਕੋਈ ਵੀ ਸਮਾਂ ਹੋਵੇ ਉਸ ਲਈ ਮੁਹੱਈਆ ਕਰਵਾਈ ਇਹ ਜਿਹੜਾ 골ਡ ਹੈ ਜੀ ਹੁਣ ਵਸਤੇ ਆਣਾ ਹੈ ਜੀ ਇਹ 골ਡ ਇਸ ਮਹੀਨੇ ਚ ਦੂਸਰੀ ਵਾਰ ਜਿਹੜਾ ਆ ਡਿਪਾਰਟਮੈਂਟ ਵੱਲੋਂ ਜ਼ਬਤ ਕੀਤਾ ਗਿਆ ਔਰ ਐਥ ਕੀ ਹੈ ਜਿਹੜਾ ਆ ਫਲੋਰ ਦੇ ਹਾਈ ਟੈਕ ਨਾਕੇ ਦੇ ਉੱਤੋਂ ਜਿਹੜਾ ਜ਼ਬਤ ਕੀਤਾ ਗਿਆ ਹੈ ਜੀ ਇਹ 1 ਕਿਲੋ ਦੇ ਕਰੀਬ 골ਡ ਦਾ ਗਹਿਣੇ ਸੀਗੇ ਜਿਹੜੇ ਡਾਇਮੰਡ ਸਟ੍ਰੈਟੇਜੀ ਹੋ ਰਹੀ ਅਸੀਂ ਜਿਹਨੂੰ ਕਹਿ ਸਕਦੇ ਹਾਂ ਉਸ ਵੇਲੇ ਕਾਰ ਦੇ ਵਿੱਚ ਦੋ ਸਵਾਰ ਸੀਗੇ ਉਹਨਾਂ ਚੋਂ ਇੱਕ ਨੇ ਆਪਣੇ ਆਪ ਨੂੰ ਇਨਚਾਰਜ ਆਫ ਕੋਰਸ ਤੇ ਦੂਸਰਾ ਡਰਾਈਵਰ ਸੀਗਾ ਉਹਨਾਂ ਦੋਨਾਂ ਨੂੰ ਅਸੀਂ ਪਕੜ ਕੇ ਜਦੋਂ ਉਹਨਾਂ ਨੂੰ ਰੋਕਿਆ ਗਿਆ ਤਾਂ ਕੋਈ ਵੀ ਚੰਗੀ ਤਰ੍ਹਾਂ ਉੱਤਰ ਨਹੀਂ ਦੇ ਪਾਏ ਜਿਹਦੇ ਆਧਾਰ ਤੇ ਗੁੱਡਸ ਤੇ ਗੱਡੀ ਦੋਨਾਂ ਨੂੰ ਡਿਟੇਨ ਕਰਕੇ ਇਸ ਦਫ਼ਤਰ ਵਿਖੇ ਲੈ ਜਾਂਦਾ ਗਿਆ ਜੀ ਕਿੱਥੋਂ ਲਿਆ ਰਹੇ ਸੀ ਕਿਤੇ ਕਿੱਥੇ ਲੈ ਕੇ ਜਾਣਾ ਸਰ ਉਹਨਾਂ ਦੀ ਸਟੇਟਮੈਂਟ ਦੇ ਅਕੋਰਡਿੰਗ ਜਿਹੜਾ ਇਨਚਾਰਜ ਆਫ ਗੁੱਡਸ ਆ ਉਹਦੇ ਸਟੇਟਮੈਂਟ ਦੇ ਮੁਤਾਬਕ ਉਹਨੇ ਜਿਹੜਾ ਮਾਲ ਹੈ ਜੁਐਲਰੀ ਹੈ ਉਹਨੇ ਦਿੱਲੀ ਤੋਂ ਲਈ ਸੀਗੀ ਔਰ ਉਹਨੇ ਜਲੰਧਰ ਦੇ ਵਿੱਚ ਵੱਖ-ਵੱਖ ਜਿਹੜੇ ਹੈਗੇ ਜੁਐਲਰਸ ਕਾਲਜ ਆ ਕੇ ਇਹਨੂੰ ਪਸੰਦ ਕਰਵਾਉਣਾ ਸੀਗਾ ਅਤਾ ਕੀ ਅਪਰੂਵਲ ਵੇਸਤੇ ਉਹਨੂੰ ਆਰਡਰ ਮਿਲ ਸਕਣ ਇਹ ਉਹਦੀ ਸਟੇਟਮੈਂਟ ਹੈ ਜੀ ਤੇ ਉਹਨਾਂ ਕੋਲ ਕੋਈ ਕਾਗਜ਼ਾਤ ਵਗੈਰਾ ਜਾਂ ਬਿੱਲ ਵਗੈਰਾ ਕੁਝ ਮਿਲ ਪਾਇਆ ਹਾਂਜੀ ਉਹਦਾ ਕੋਲੇ ਇੱਕ ਅਪਰੂਵਲ ਵਾਊਚਰ ਉਗਲਿਕ ਟਰੈਵਲ ਵਾਊਚਰ ਉਹਨੇ ਲਿਖਿਆ ਹੋਇਆ ਸੀਗਾ ਜੀ ਜਿਹੜਾ ਸਾਨੂੰ ਉਹਦੀ ਹਿਰਾਸਤ ਚੋਂ ਮਿਲਿਆ ਉਹਨੂੰ ਅਸੀਂ ਕਬਜ਼ੇ ਚ ਲੈ ਲਿਆ ਤੇ ਉਹਨੂੰ ਅਸੀਂ ਔਨ ਰਿਕਾਰਡ ਜਿਹੜਾ ਹੈ ਆਪਣੇ ਨੋਟਿਸ ਦੇ ਵਿੱਚ ਵੀ ਮੈਂਸ਼ਨ ਕੀਤਾ ਆ ਤੇ ਇਹਦੀ ਵਧੀਰੇ ਪੜਤਾਲ ਜਿਹੜੀ ਹੈਗੀ ਆ ਉਹ ਗਵਰਨਮੈਂਟ ਦਾ ਜਿਹੜਾ ਹੈਗਾ ਈਵੈਲਿਊਏਟਰ ਪਾਸੋਂ ਜਿਹੜਾ ਗਵਰਨਮੈਂਟ ਵੱਲੋਂ ਸਰਟੀਫਾਈਡ ਈਵੈਲਿਊਏਟਰ ਆ ਉਹਦੇ ਪਾਸੋਂ ਕਰਵਾਈ ਗਈ ਹੈ ਇਹਦੇ ਨਾਲ ਕਿਉਂਕਿ ਹੁਣ ਚੋਣਾਂ ਵੀ ਦੌਰ ਚੱਲ ਰਿਹਾ ਹੈ ਐਮਸੀਸੀ ਇੰਪਲੀਮੈਂਟ ਹੋ ਚੁੱਕਾ ਹੈ ਪੂਰੇ ਭਾਰਤ ਦੇ ਵਿੱਚ ਖਾਸ ਕਰ ਹੁਣ ਪੰਜਾਬ ਦੇ ਵਿੱਚ ਵੀ ਚੱਲ ਰਿਹਾ ਹੈ ਚੋਣ ਸਰਗਰਮੀ ਹੈ ਇਹਦੇ ਮੱਦੇਨਜ਼ਰ ਜਿਹੜਾ ਹੈਗਾ ਆ ਅਸੀਂ ਕਨਸਰਨ ਡਿਪਾਰਟਮੈਂਟਸ ਇੱਕ ਸਾਡਾ ਜੀਐਸਟੀ ਡਿਪਾਰਟਮੈਂਟ ਹੋ ਗਿਆ ਜਿੱਥੇ ਅਸੀਂ ਬੈਠੇ ਹਾਂ ਸਟੇਟ ਇੰਟੈਲੀਜੈਂਸ ਐਂਡ ਪ੍ਰੀਵੈਂਟਿਵ ਯੂਨਿਟ ਦਾ ਆਫਿਸ ਦੋਸਰਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਇਹਦੇ ਸੰਬੰਧ ਵਿੱਚ ਸੂਚਿਤ ਕਰ ਦਿੱਤਾ ਗਿਆ ਤਾਂ ਕਿ ਇਨਕਮ ਟੈਕਸ ਦੇ ਐਂਗਲ ਤੋਂ ਜੇਕਰ ਕੋਈ ਕਾਰਵਾਈ ਬਣਦੀ ਹੈ ਤੇ ਉਹ ਕਰ ਸਕਣ ਇਹਦੇ ਨਾਲ ਹੀ ਜਿਹੜਾ ਜਨਰਲ ਐਡਮਿਨਿਸਟ੍ਰੇਸ਼ਨ ਨੂੰ ਸੂਚਿਤ ਕਰਦੇ ਹੋયા ਹੈ ਚੀਫ ਇਲੈਕਟਰਲ ਆਫੀਸਰ ਦੀ ਵੈਬਸਾਈਟ ਤੇ ਇਹ ਸਾਰੀ ਜਾਣਕਾਰੀ ਅਪਲੋਡ ਕਰ ਦਿੱਤੀ ਗਈ ਹੈ ਜੀ ਤੇ ਇਹ ਕਿੰਨੀ ਵੈਲਿਊ ਹੈ ਦੀ ਇਹਦੀ ਵੈਲਿਊ ਲਗਭਗ 63 ਲੱਖ ਤੇ 72000 ਰੁਪਏ ਦੇ ਕਰੀਬ-ਕਰੀਬ ਹੈ ਜੀ ਔਰ ਇਹਦੀ ਕੁਆਂਟੀਟੀ ਜਿਹੜੀ ਹੈ 968.80 ਗ੍ਰਾਮ ਨਿਕਲੀ ਹੈ ਜੀ inclusive of diamonds and uh, gold.